ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਪ੍ਰਸ਼ਾਸਨ ਵੱਲੋਂ ਪੰਜਾਬ ਵਿੱਚੋਂ ਜਿੱਥੇ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਅਹਿਮ ਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਇਸ ਸਭ ਦੇ ਬਾਵਜੂਦ ਨਸ਼ਿਆਂ ਨਾਲ ਹੋ ਰਹੀਆਂ ਮੌਤਾਂ ਵਿੱਚ ਵੀ ਆਏ ਦਿਨ ਹੀ ਇਜ਼ਾਫਾ ਹੁੰਦਾ ਪਿਆ ਦਿਖਾਈ ਦੇ ਰਿਹਾ ਹੈ। ਅਜਿਹਾ ਹੀ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਪਿੰਡ ਸੇਖਵਾਂ ਵਿਖੇ, ਜਿੱਥੇ ਕਿ 30 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਕੁਲਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਪਿਛਲੇ 3 ਸਾਲਾਂ ਤੋਂ ਨਸ਼ਾ ਕਰਨ ਦਾ ਆਦੀ ਸੀ। ਜ਼ਿਕਰਯੋਗ ਹੈ ਕਿ ਇਸ ਗਰੀਬ ਪਰਿਵਾਰ ਦਾ ਪਹਿਲਾਂ ਵੀ ਇੱਕ ਪੁੱਤ ਨਸ਼ੇ ਦੀ ਭੇਟ ਚੜ੍ਹ ਚੁੱਕਾ ਹੈ। ਇਸ ਸੰਬੰਧੀ ਪੀੜਤ ਪਰਿਵਾਰ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਉਨ੍ਹਾਂ ਦੋਸ਼ ਲਗਾਇਆ ਕਿ ਪਿੰਡ ਵਿੱਚ ਸ਼ਰੇਆਮ ਹੀ ਨਸ਼ਾ ਵਿਕ ਰਿਹਾ ਹੈ, ਪਰ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਕੁੰਭਕਰਨੀ ਦੀ ਨੀਂਦ ਸੁੱਤੀ ਪਈ ਹੈ। ਉਧਰ ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਨ੍ਹਾਂ ਨੇ ਕਿਹਾ ਕਿ ਸਾਰਾ ਸਟਾਫ ਬਾਬੇ ਦੇ ਵਿਆਹ ਤੇ ਸਮਾਗਮ ਵਿੱਚ ਗਿਆ ਹੋਇਆ ਹੈ, ਇਸ ਲਈ ਥਾਣੇ ਵਿੱਚ ਕੋਈ ਵੀ ਪੁਲਿਸ ਕਰਮਚਾਰੀ ਮੌਜੂਦ ਨਹੀਂ ਹੈ।
ਸੇਵਾ ਸਿੰਘ, ਸੇਖਵਾਂ ਪਿੰਡ ਜੀ। ਤੇ ਗੁਰਮੀਤ ਕੌਰ।
ਕੀ ਸਾਰੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਇਹਨੇ ਟੀਕੇ ਲਾਉਂਦਾ ਰਿਹਾ ਵਾ, ਗੋਲੀਆਂ ਵੀ ਖਾਂਦਾ ਰਿਹਾ, ਟੀਕੇ ਵੀ ਲਾਉਂਦਾ ਰਿਹਾ ਵਾ ਇਹ। ਤੇ ਦੂਜਾ ਨੀ ਬਥੇਰਾ ਹੀ ਕਹਿੰਦੇ ਰਹੇ, ਚਲੋ ਨਹੀਂ, ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭਲਾ ਨਹੀਂ ਹੋਣਾ, ਜਿੰਨਾ ਮੇਰੇ ਪੁੱਤ ਨਸ਼ਿਆਂ ਦੇ ਲਾਤੇ ਉਹਨਾਂ ਦਾ ਕਿਤੇ ਉਹਨੂੰ ਛੱਡ ਗਏ ਇਕੱਲੇ।
ਨਸ਼ਾ ਇਹ?
ਨਸ਼ਾ ਭਾਜੀ ਪਿੰਡ 'ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਸੀ, ਸਾਨੂੰ ਕਿਤੇ ਪਤਾ ਹੀ ਨਹੀਂ ਲੱਗਦਾ।
ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ?
ਇਹ 3-4 ਸਾਲ ਹੀ ਹੋ ਚੱਲੇ ਸੀ, ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ। ਬਥੇਰਾ ਕਹਿੰਦੇ ਰਹੇ ਆ ਤੇ ਨਸ਼ਾ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਤੇ। ਭਾਜੀ ਬੜਾ ਸਾਡੇ ਪਿੰਡ ਦੇ ਵਿੱਚ ਥਾਣਾ ਵਾ, ਕੋਈ ਕਾਰਵਾਈ ਥਾਣੇ ਵਾਲਿਆਂ ਵੀ ਨਹੀਂ ਕੀਤੀ ਵੀ। ਤੇ ਬਥੇਰਾ ਰੌਲੀ ਪਾਉਂਦੇ ਰਹੇ। ਜਦੋਂ ਮੇਰਾ ਦੂਜਾ ਬੇਟਾ ਇੱਦਾਂ ਹੋਏ, ਮੈਂ ਉਦੋਂ ਵੀ ਕਿਹਾ ਸੀ, ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਇਹ ਬਣਾਉਣੀ ਆ, ਮੇਰੇ ਘਰ ਆ ਚਾਂਸ ਹੋਇਆ ਵਾ। ਉਹਦਾ ਪਿੰਡ ਵਾਲੇ ਨਹੀਂ ਮੰਨੇ ਹੈਗੇ ਵੀ। ਮੈਂ ਅੱਕ ਕੇ ਕਿਹਾ, ਮੈਂ ਐਰਕਾ ਸੱਦਣੇ ਆ, ਮੇਰੇ ਘਰ ਦਾ ਕੁਛ ਨਹੀਂ ਰਿਹਾ ਹੈਗਾ ਵੀ। ਮੈਂ ਤਾਂ ਕਿਤੇ ਇੰਨੀ ਗਰੀਬੀ ਆ ਮੇਰੇ ਤੇ।
ਮੁੰਡਾ ਵਿਆਹਿਆ ਸੀ?
ਹਾਂਜੀ, ਦੋ ਬੱਚੇ ਆ ਛੋਟੇ ਛੋਟੇ।
ਨਸ਼ਾ ਪਤਾ ਲੱਗਾ ਕਿੱਥੋਂ ਲੈ ਕੇ ਆਉਂਦਾ, ਕੌਣ ਜਾਂਦਾ ਰਿਹਾ ਨਾਲ ਦੇ?
ਪਤਾ ਨਹੀਂ, ਨਸ਼ੇ ਦਾ ਨਹੀਂ ਪਤਾ ਭਾਜੀ ਲੱਗਾ।
ਤੁਹਾਡਾ ਪਹਿਲਾ ਮੁੰਡਾ ਨਸ਼ੇ ਨਾਲ ਮਰਿਆ ਮਾਤਾ?
ਹਾਂਜੀ।
ਉਹ ਕਦੋਂ ਮਰਿਆ?
ਪਹਿਲਾਂ ਉਹਨੂੰ ਸਾਲ ਹੋਇਆ ਭਾਜੀ, ਸਾਲ ਬਾਅਦ ਇਹ ਇੱਦਾਂ ਹੋ ਗਿਆ।
ਕੀ ਚਾਹੁੰਦੇ ਤੁਸੀਂ ਹੁਣ?
ਸਾਡੀ ਕੋਈ ਨਾ ਕੋਈ ਇਹ ਹੱਲ ਹੋਣਾ ਚਾਹੀਦਾ ਵਾ, ਇਹ ਪਿੰਡ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ। ਮੈਂ ਤੇ ਗਵਾਲੇ ਦੋ ਪੁੱਤ, ਕਿਤੇ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਚ ਜੇ ਪਿੰਡ ਦੇ ਵਿੱਚੋਂ ਕਿਤੇ।
ਭਰਾ ਦਾ ਕੀ ਨਾਂ ਸੀ? ਕੀ ਸਾਰਾ ਘਟਨਾ ਹੋਈ ਆ?
ਕੁਲਵਿੰਦਰ ਸਿੰਘ ਨਾਂ ਸੀ ਇਹਦਾ। ਇਹ ਭਾਜੀ ਚਿੱਟੇ ਦੇ ਟੀਕੇ ਲਾਉਂਦਾ ਸੀ। ਇੱਥੇ ਕੋਈ ਕਾਰਵਾਈ ਨਹੀਂ ਹੈਗੀ। ਮਤਲਬ ਸਾਡੇ ਪਿੰਡ ਦੇ ਵਿੱਚ ਵੀ ਚਿੱਟਾ ਵਿਕਦਾ, ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ। ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ, ਉਹ ਵੀ ਚਿੱਟੇ ਨਾਲ ਹੀ ਮਰਿਆ, ਟੀਕੇ ਲਾ ਲਾ ਕੇ ਚਿੱਟੇ ਦੇ। ਇਹ ਵੀ ਚਿੱਟੇ ਨਾਲ ਹੀ ਮਰਿਆ ਵਾ। ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ, ਇਹ ਵੀ ਗਿਆ ਜੇ। ਆ ਦੋ ਬੱਚੇ ਜੇ ਆ ਵੇਖ ਲਓ ਛੋਟੇ ਛੋਟੇ, ਆਹ ਦੀ ਘਰ ਦੀ ਆ। ਤੇ ਨਾ ਇਹਨਾਂ ਬਾਰੇ ਕੋਈ ਸੋਚੋ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ, ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਿੱਟੇ ਤੇ, ਮਤਲਬ ਹਮਾਂ ਤੇ ਕਾਰਵਾਈ ਨਹੀਂ ਕੋਈ ਹੁੰਦੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ?
ਪੁਲਿਸ ਨੂੰ ਕੀਤੀ ਨਹੀਂ, ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਵਿੱਚ ਚਿੱਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਅਸੀਂ ਗਏ ਹੀ ਨਹੀਂ ਮੁੜ ਕੇ। ਮੰਗ ਇਹੋ ਕਰਨੇ ਕਿ ਇਹ ਬੰਦ ਹੋਣਾ ਚਾਹੀਦਾ ਵਾ, ਬਾਕੀ ਤੇ ਬਚ ਜਾਣ ਚਲੋ। ਇਹ ਤਾਂ ਹੁਣ ਗਏ ਦੋਵੇਂ, ਇਹਨਾਂ ਦਾ ਇਹੋ ਬੱਚਾ ਸੀਗਾ, ਇਹ ਵੀ ਗਿਆ, ਇਹੋ ਰਹਿ ਗਿਆ ਸੀ।
ਪਿੰਡ 'ਚ ਨਸ਼ਾ ਇਦਾਂ ਵਿਕਦਾ ਸ਼ਰੇਆਮ?
ਇਦਾਂ ਹੀ ਵਿਕਦਾ ਕਿ ਸਰੇਆਮ ਵਿਕਦਾ ਤੇ ਤਾਂ ਹੀ ਲਾਉਣ ਡੇ ਆ, ਇਹਨਾਂ ਕਰਦੇ ਆ, ਨਹੀਂ ਤੇ ਲੋਕਾਂ ਨੇ ਧੰਦੇ ਬਣਾਏ ਆ, ਬਿਜ਼ਨਸ ਕਰਨ ਡਏ ਆ, ਕੋਈ ਕਾਰਵਾਈ ਨਹੀਂ ਹੋਣ ਡਈ।